ਵੀਰੇ ਝੋਨਾ ਲਾਉਣ ਗਏ ਸੀਗੇ ਤਿੰਨੇ ਹੀ ਮਾਂ ਪੁੱਤ ਤੇ ਛੱਤ ਸਾਡੀ ਮਗਰੋਂ ਡਿੱਗ ਪਈ।
ਹੂੰ।
ਸਾਨੂੰ ਫਿਰ ਆ ਗਵਾਂਢੀਆਂ ਨੇ ਫੋਨ ਲਾਇਆ, ਆਂਦੇ ਤੁਹਾਡੀ ਛੱਤ ਡਿੱਗ ਪਈ।
ਅੱਛਾ।
ਫੇਰ ਅਸੀਂ ਆਏ, ਫਿਰ ਇਹਨਾਂ ਨੇ ਵਿਚਾਰਿਆਂ ਨੇ ਆਪਦੀ ਕੰਧ ਢਾਈ, ਇੱਧਰੋਂ ਤਾਂ ਬਾਹਰ ਵੀ ਨਹੀਂ ਖੁੱਲਿਆ।
ਹੂੰ।
ਕੰਧ ਢਾਹ ਕੇ ਤੇ ਫੇਰ ਅਸੀਂ ਵੇਖਿਆ, ਫਿਰ ਸਾਰਾ ਤਹਿਸ ਨਹਿਸ ਹੀ ਹੋ ਗਿਆ, ਕੋਈ ਚੀਜ਼ ਨਹੀਂ ਬਚੀ, ਨਾ ਕੋਈ ਭਾਂਡਾ, ਨਾ ਕੋਈ ਚਕਲਾ, ਨਾ ਕੋਈ ਵੇਲਣਾ, ਕੁਛ ਨਹੀਂ ਬਚਿਆ। ਇਹ ਤਾਂ ਘਰਾਂ 'ਚ ਹੀ ਕੰਮ ਕਰਦੀ ਹਾਂ, ਹੁਣ ਅਸੀਂ ਸੀਜ਼ਨ ਸੂਜ਼ਨ 'ਚ ਝੋਨਾ ਝੂਨਾ ਲਾ ਲੈਂਦੇ ਹਾਂ।
ਅੱਛਾ।
ਝੋਨਾ ਲਾਈ ਜਾਂਦੇ ਸੀਗੇ ਹੁਣ ਤਾਂ।
ਇਸ ਵੀਡੀਓ ਦੀ ਜੋ ਵੀ ਕਮਾਈ ਹੋਊਗੀ ਅਸੀਂ ਇਸ ਪਰਿਵਾਰ ਨੂੰ ਦੇਵਾਂਗੇ, ਜੋ ਵੀ ਹੋਊਗੀ। ਜੇ ਤੁਸੀਂ ਇਸ ਪਰਿਵਾਰ ਦੀ ਮਦਦ ਨਹੀਂ ਕਰ ਸਕਦੇ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ। ਨਹੀਂ ਕਿ
ਸਾਡਾ ਹਜੇ ਪਿਛਲਾ ਵੀ ਨਹੀਂ ਲੱਥਾ ਸੀ, ਪਿਛਲੇ ਵੀ ਹਜੇ ਅੱਧੇ ਦੇਣੇ ਸੀ ਅਸੀਂ।
ਕਿੰਨੀ ਜਗ੍ਹਾ ਸੀ ਭੈਣੇ ਇਹ?
ਆਹ ਡੂਢ ਕੁ ਮਰਲਾ ਸੀਗਾ ਵੀਰੇ।
ਹੂੰ, ਕਿ- ਕਿੰਨੇ ਕਮਰੇ ਸੀ?
ਇਹਦੇ 'ਚ ਦੋ ਕਮਰੇ ਸੀਗੇ।
ਦੋ ਕਮਰੇ ਸੀ, ਦੋਵੇਂ ਢਹਿ ਢੇਰੀ ਹੋ ਗਏ।
ਹਾਂ, ਦੋਵੇਂ ਢਹਿ ਢੇਰੀ ਹੋ ਗਏ।
ਆਹ ਦੇਖ ਲਓ ਤੁਸੀਂ ਕਿਸ ਤਰੀਕੇ ਦੇ ਨਾਲ ਪੱਖੇ ਪਏ ਆ, ਗੱਦੇ ਪਏ ਆ, ਬਿਸਤਰੇ ਪਏ ਆ, ਜਿਹੜੇ ਕਦੇ ਇਹਨਾਂ ਨੇ ਚਾਵਾਂ ਨਾਲ ਲਏ ਹੋਣਗੇ, ਅਸੀਂ ਸੌਖੀ ਨੀਂਦ ਸੋਵਾਂਗੇ।
ਵੀਰੇ ਮਸਾਂ ਹੀ ਲਿਆ ਸੀਗਾ ਅਸੀਂ, ਸਟੈਂਡ ਵਾਲਾ ਪੱਖਾ ਸੀਗਾ ਸਾਡਾ, ਮੰਜੇ ਸੀਗੇ, ਸਾਰਾ ਕੁਛ ਟੁੱਟ ਗਿਆ, ਕੁਛ ਦੀਦਾ ਹੀ ਨੀਗਾ, ਬਸ ਉੱਤੇ ਆਹ ਹੀ ਦੀਦਾ, ਲੈਂਟਰ ਹੀ ਡਿੱਗਿਆ ਦੀਦਾ ਸਮਾਨ ਤਾਂ।
ਹੂੰ।
ਇਹਦਾ ਵੀਰੇ ਪੈਂਤੀ ਛੱਤੀ ਹਜ਼ਾਰ ਰੁਪਏ ਰਹਿੰਦੇ, ਅਸੀਂ ਦੇਣਾ, ਸਾਡੇ ਸਿਰ ਕਰਜ਼ਾ। ਪਹਿਲਾਂ ਮੈਨੂੰ ਦੋ ਕੁ ਮਹੀਨੇ ਕੰਮ ਨਹੀਂ ਮਿਲਿਆ ਸੀਗਾ, ਉਦੋਂ ਫਿਰ ਮੇਰੇ ਭੈਣਾਂ ਭਰਾਵਾਂ ਨੇ ਮੈਨੂੰ ਦਿੱਤੇ ਸੀਗੇ, ਉਹਨਾਂ ਨੇ ਗੁਜ਼ਾਰਾ ਕੀਤਾ ਸੀਗਾ।
ਹੂੰ।
ਹੁਣ ਅਸੀਂ ਝੋਨਾ ਤਾਂ ਲਾਇਆ ਸੀਗਾ, ਅਸੀਂ ਉਹਨਾਂ ਦੇ ਪੈਸੇ ਮੋੜਤੇ ਸੀਗੇ। ਅਸੀਂ ਕਿਹਾ ਚੱਲ ਵੀ ਅੱਧੇ ਕੁ ਮੁੜ ਗਏ, ਅਸੀਂ ਕਿਹਾ ਵੀ ਚੱਲ ਕੁਛ ਤਾਂ ਮੁੜ ਗਏ, ਵੀ ਹੁਣ ਸਾਨੂੰ ਸੌਖਾ ਹੋ ਜਾਊਗਾ, ਪਰ ਸਾਨੂੰ ਪਤਾ ਹੀ ਨਹੀਂ ਸੀ ਵੀ ਸਾਨੂੰ ਹੋਰ ਵੀ ਔਖਾ ਹੋ ਜਾਊਗਾ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਮੀਂਹ ਪੈਂਦਾ, ਬਹੁਤ ਸਾਰੇ ਲੋਕ ਕਹਿੰਦੇ ਨੇ ਬਹੁਤ ਸੁਹਾਣਾ ਮੌਸਮ ਹੈ, ਬਹੁਤ ਚੰਗਾ ਮੌਸਮ ਹੈ, ਪਰ ਬਹੁਤ ਸਾਰੀਆਂ ਔਰਤਾਂ ਨੂੰ, ਬਹੁਤ ਸਾਰੇ ਬੱਚਿਆਂ ਨੂੰ, ਬਹੁਤ ਸਾਰੀਆਂ ਜਿੰਦਾਂ ਨੂੰ ਦੁੱਖ ਹੁੰਦਾ ਹੈ, ਕਿਉਂਕਿ ਜਦੋਂ ਉਹਨਾਂ ਦੀਆਂ ਛੱਤਾਂ ਚੋਂਦੀਆਂ ਤੇ ਬਹੁਤ ਸਾਰੀਆਂ ਛੱਤਾਂ ਤਾਂ ਡਿੱਗ ਵੀ ਪੈਂਦੀਆਂ। ਅੱਜ ਇੱਕ ਛੱਤ ਦਿਖਾਉਣ ਲੱਗੇ ਜਿਹੜੀ ਡਿੱਗ ਪਈ ਤੇ ਉਸ ਘਰ ਦੇ ਵਿੱਚ ਅ, ਇੱਧਰ ਨੂੰ ਹੋ ਜਾਓ ਭੈਣੇ, ਉਸ ਘਰ ਦੇ ਵਿੱਚ ਜਾਣ ਜੋਗੇ ਵੀ ਉਹ ਭੈਣ ਨਹੀਂ ਰਹੀ। ਸਾਡੇ ਨਾਲ ਅਜਿਹਾ ਇੱਕ ਪਰਿਵਾਰ ਮੌਜੂਦ ਹੈ। ਭੈਣੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਕੁਲਵਿੰਦਰ ਕੌਰ ਆ ਵੀਰੇ।
ਜੀ ਭੈਣੇ, ਕੀ ਘਟਨਾ ਵਾਪਰੀ ਹੈ ਪੂਰੀ?
ਇਹ ਅਸੀਂ ਵੀਰੇ ਝੋਨਾ ਲਾਉਣ ਗਏ ਸੀਗੇ ਤਿੰਨੇ ਹੀ ਮਾਂ ਪੁੱਤ ਤੇ ਛੱਤ ਸਾਡੀ ਮਗਰੋਂ ਡਿੱਗ ਪਈ।
ਹੂੰ।
ਸਾਨੂੰ ਫਿਰ ਆ ਗਵਾਂਢੀਆਂ ਨੇ ਫੋਨ ਲਾਇਆ, ਆਂਦੇ ਤੁਹਾਡੀ ਛੱਤ ਡਿੱਗ ਪਈ।
ਅੱਛਾ।
ਫੇਰ ਅਸੀਂ ਆਏ, ਫਿਰ ਇਹਨਾਂ ਨੇ ਵਿਚਾਰਿਆਂ ਨੇ ਆਪਦੀ ਕੰਧ ਢਾਈ, ਇੱਧਰੋਂ ਤਾਂ ਬਾਹਰ ਵੀ ਨਹੀਂ ਖੁੱਲਿਆ।
ਹੂੰ।
ਕੰਧ ਢਾਹ ਕੇ ਤੇ ਫੇਰ ਅਸੀਂ ਵੇਖਿਆ, ਫਿਰ ਸਾਰਾ ਤਹਿਸ ਨਹਿਸ ਹੀ ਹੋ ਗਿਆ, ਕੋਈ ਚੀਜ਼ ਨਹੀਂ ਬਚੀ, ਨਾ ਕੋਈ ਭਾਂਡਾ, ਨਾ ਕੋਈ ਚਕਲਾ, ਨਾ ਕੋਈ ਵੇਲਣਾ, ਕੁਛ ਨਹੀਂ ਬਚਿਆ।
ਕਿਵੇਂ ਗੁਜ਼ਾਰਾ ਕਰਦੇ ਸੀ ਭੈਣੇ?
ਮੈਂ ਵੀਰੇ ਵੈਸੇ ਤਾਂ ਘਰਾਂ 'ਚ ਹੀ ਕੰਮ ਕਰਦੀ ਹਾਂ, ਹੁਣ ਅਸੀਂ ਸੀਜ਼ਨ ਸੂਜ਼ਨ 'ਚ ਝੋਨਾ ਝੂਨਾ ਲਾ ਲੈਂਦੇ ਹਾਂ।
ਅੱਛਾ।
ਝੋਨਾ ਲਾਈ ਜਾਂਦੇ ਸੀਗੇ ਹੁਣ ਤਾਂ।
ਹੂੰ, ਕਿੰਨੇ ਬੱਚੇ?
ਦੋ ਬੱਚੇ ਆ, ਕੁੜੀ ਗਿਆਰ੍ਹਵੀਂ 'ਚ ਪੜ੍ਹਦੀ ਆ, ਮੁੰਡਾ ਅੱਠਵੀਂ 'ਚ ਪੜ੍ਹਦਾ, ਸਰਕਾਰੀ ਸਕੂਲ 'ਚ ਪੜ੍ਹਦੇ ਦੋਵੇਂ।
ਹੂੰ ਭੈਣੇ, ਕੋਈ ਕਮਰਾ ਕੁਮਰਾ ਵੀ ਨਹੀਂ ਬਚਿਆ ਸਾਰਾ ਹੀ?
ਕੁਛ ਨਹੀਂ ਬਚਿਆ ਵੀਰੇ, ਸਾਰਾ ਡਿੱਗ ਪਿਆ।
ਹੂੰ ਅ, ਕੋਈ ਹੂੰ ਤੋਂ ਤੇ ਫਿਰ ਤੁਹਾਨੂੰ ਫੋਨ ਗਿਆ?
ਹਾਂ, ਸਾਨੂੰ ਫੋਨ ਜਾ ਵੜਿਆ ਸੀਗਾ।
ਅੱਛਾ, ਤੇ ਫਿਰ ਜਦੋਂ ਆ ਕੇ ਵੇਖਿਆ ਘਰ ਦੇ ਹਾਲਾਤ ਕਿਵੇਂ ਸੀ?
ਘਰ ਦੇ ਹਾਲਾਤ ਬਸ ਵਹੀ, ਮੈਂ ਕਿਹਾ ਚਲੋ ਪ੍ਰਮਾਤਮਾ ਦੀ ਮਰਜ਼ੀ, ਜਿੱਥੇ ਉਹ ਰੱਖੇ ਰਹਿਣਾ ਹੀ ਪੈਣਾ।
ਹੂੰ। ਭੈਣੇ, ਜ- ਜਿਵੇਂ ਮੈਂ ਦੇਖਿਆ ਅੰਦਰ ਪੱਖੇ ਪਏ ਆ ਜਾਂ ਹੋਰ ਸਮਾਨ ਪਿਆ, ਉਹ ਵੀ ਮਸਾਂ ਲਿਆ ਹੋਣਾ?
ਹਾਂ ਵੀਰੇ, ਮਸਾਂ ਹੀ ਲਿਆ ਸੀਗਾ ਅਸੀਂ, ਸਟੈਂਡ ਵਾਲਾ ਪੱਖਾ ਸੀਗਾ ਸਾਡਾ, ਮੰਜੇ ਸੀਗੇ, ਸਾਰਾ ਕੁਛ ਟੁੱਟ ਗਿਆ, ਕੁਛ ਦੀਦਾ ਹੀ ਨੀਗਾ, ਬਸ ਉੱਤੇ ਆਹ ਹੀ ਦੀਦਾ, ਲੈਂਟਰ ਹੀ ਡਿੱਗਿਆ ਦੀਦਾ, ਸਮਾਨ ਤਾਂ ਬਸ ਐ ਹੋ ਗਿਆ ਵੀ ਜਿਵੇਂ ਹੈ ਨਹੀਂ ਸੀਗਾ ਵਿੱਚ।
ਹੂੰ ਹੂੰ
ਉੱਤੇ ਪੱਥਰ ਹੀ ਪੱਥਰ ਦੀਦੇ, ਕੋਈ ਸਮਾਨ ਨਹੀਂ ਬਚਿਆ ਸਾਡਾ।
ਕਿੰਨੇ ਜਾਣੇ ਰਹਿੰਦੇ ਹੋ ਭੈਣੇ?
ਤਿੰਨ ਜਣੇ ਰਹਿੰਦੇ ਸੀ ਅਸੀਂ।
ਤਿੰਨ ਹੀ ਰਹਿੰਦੇ ਹੋ।
ਹਾਂ, ਮੇਰੇ ਪਤੀ ਹੈ ਨਹੀਂ ਗੇ ਵੀਰੇ।
ਤੁਹਾਡੇ ਪਤੀ? ਅੱਛਾ। ਹੂੰ ਭੈਣੇ, ਇਕੱਲੀ ਔਰਤ ਦਾ ਉਹੀ ਔਖਾ ਹੋ ਜਾਂਦਾ, ਬਾਕੀ ਉੱਪਰੋਂ ਮਕਾਨ ਵੀ ਡਿੱਗ ਜਾਣਾ, ਸਿਰ ਦੀ ਛੱਤ ਵੀ ਹੈ।
ਹਾਂਜੀ। ਹਾਂਜੀ ਵੀਰੇ।
ਹੂੰ, ਕਿੱਥੇ ਰਹਿੰਦੇ ਹੋ ਫਿਰ ਭੈਣੇ ਹੁਣ?
ਹੁਣ ਵੀਰੇ ਕੇਰਾ ਤਾਂ ਅਸੀਂ ਝੋਨਾ ਹੀ ਲਾਈ ਜਾਂਦੇ, ਮੰਮੀ ਲੈ ਗਈ ਸੀਗੀ ਸਾਨੂੰ, ਮੰਮੀ ਹੋਰਾਂ ਕੋਲੇ ਗਏ ਆ ਅਸੀਂ।
ਅੱਛਾ, ਬੱਚੇ ਵੀ ਉੱਥੇ ਗਏ?
ਹੂੰ।
ਹੂੰ ਬੱਚੇ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਆ?
ਕੁੜੀ ਗਿਆਰ੍ਹਵੀਂ ਚ ਪੜ੍ਹਦੀ ਆ, ਮੁੰਡਾ ਅੱਠਵੀਂ ਚ ਪੜ੍ਹਦਾ।
ਹੂੰ ਭੈਣੇ, ਦੇਖ ਕੇ ਧਾਹ ਨਿਕਲਦੀ ਹੋਊਗੀ, ਕਿਤੇ ਉਮੀਦਾਂ ਨਾਲ ਇਹ ਸਮਾਨ ਬਣਾਇਆ ਹੋਣਾ ਕਿ ਕੋਈ ਇਹ ਨਹੀਂ ਪਤਾ ਵੀ ਕੋਈ ਤੁਸੀਂ ਲੋਨ ਤੇ ਲਿਆ ਹੋਵੇ ਜਾਂ ਕਿਸ਼ਤਾਂ ਤੇ ਸਮਾਨ ਲਿਆ ਹੋਵੇ।
ਇਹਦਾ ਵੀਰੇ ਪੈਂਤੀ ਛੱਤੀ ਹਜ਼ਾਰ ਰੁਪਏ ਰਹਿੰਦੇ, ਅਸੀਂ ਦੇਣਾ, ਸਾਡੇ ਸਿਰ ਕਰਜ਼ਾ। ਪਹਿਲਾਂ ਮੈਨੂੰ ਦੋ ਕੁ ਮਹੀਨੇ ਕੰਮ ਨਹੀਂ ਮਿਲਿਆ ਸੀਗਾ, ਉਦੋਂ ਫਿਰ ਮੇਰੇ ਭੈਣਾਂ ਭਰਾਵਾਂ ਨੇ ਮੈਨੂੰ ਦਿੱਤੇ ਸੀਗੇ, ਉਹਨਾਂ ਨੇ ਗੁਜ਼ਾਰਾ ਕੀਤਾ ਸੀਗਾ।
ਹੂੰ
ਹੁਣ ਅਸੀਂ ਝੋਨਾ ਤਾਂ ਲਾਇਆ ਸੀਗਾ, ਅਸੀਂ ਉਹਨਾਂ ਦੇ ਪੈਸੇ ਮੋੜਤੇ ਸੀਗੇ। ਅਸੀਂ ਕਿਹਾ ਚੱਲ ਵੀ ਅੱਧੇ ਕੁ ਮੁੜ ਗਏ, ਅਸੀਂ ਕਿਹਾ ਵੀ ਚੱਲ ਕੁਛ ਤਾਂ ਮੁੜ ਗਏ, ਵੀ ਹੁਣ ਸਾਨੂੰ ਸੌਖਾ ਹੋ ਜਾਊਗਾ, ਪਰ ਸਾਨੂੰ ਪਤਾ ਹੀ ਨਹੀਂ ਸੀ ਵੀ ਸਾਨੂੰ ਹੋਰ ਵੀ ਔਖਾ ਹੋ ਜਾਊਗਾ।
ਹੂੰ। ਕਿਸੇ ਨੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਮਦਦ ਕੀਤੀ ਕੋਈ ਹੁਣ ਤੱਕ?
ਨਹੀਂ ਵੀਰੇ, ਹਜੇ ਤੀਕਰ ਤਾਂ ਕਿਸੇ ਨੇ ਨਹੀਂ ਕੀਤੀ।
ਹੂੰ ਕਿੱਦਣ ਡਿੱਗਿਆ ਇਹ ਮਕਾਨ?
ਇਹ ਵੀਰੇ ਮੈਂ ਪਰਸੋਂ ਡਿੱਗਿਆ।
ਹੂੰ
ਹਾਂ,
ਕਿੰਨੇ ਟਾਈਮ ਤੋਂ ਰਹਿ ਰਹੇ ਹੋ ਜੀ ਇੱਥੇ?
ਜੀ, ਇਹ ਇਹ ਭੈਣੇ ਕਿੰਨੇ ਟਾਈਮ ਤੋਂ ਰਹਿ ਰਹੇ ਹੋ ਤੁਸੀਂ ਇੱਥੇ?
ਇੱਥੇ ਸਾਨੂੰ ਦੋ ਕੁ ਸਾਲ ਹੋ ਗਏ ਹੋਣੇ ਵੀਰੇ।
ਦੋ ਸਾਲ ਹੋ ਗਏ।
ਹਾਂ।
ਭੈਣੇ, ਜਦੋਂ ਰਾਸਤੇ ਦੇ ਵਿੱਚ ਮਿਲੇ ਆਪਾਂ ਤੇ ਰਾਸਤੇ ਦੇ ਵਿੱਚ ਵੀ ਤੁਸੀਂ ਪ੍ਰੋਪਰ ਠੀਕ ਨਹੀਂ ਸੀ, ਕੋਈ ਸੁਰਤ ਨਹੀਂ ਸੀ ਹਨਾ?
ਹਾਂਜੀ ਹਾਂਜੀ ਵੀਰੇ।
ਹੂੰ ਕਿਉਂਕਿ ਐਡੀ ਵੱਡੀ ਗੱਲ ਹੋ ਗਈ, ਸਿਰ ਤੋਂ ਛੱਤ ਚੱਲ ਗਈ, ਕਿਉਂਕਿ ਸੱਤ ਛੱਤ ਹੀ ਜ਼ਰੂਰੀ ਹੁੰਦੀ ਹੈ ਇੱਕ ਹਨਾ।
ਹਾਂਜੀ ਹਾਂ। ਹਾਂਜੀ ਹਾਂਜੀ ਮੈਂ ਆ ਮੁੰਡਿਆਂ ਨੂੰ ਸੱਦਣ ਗਈ ਸੀ, ਮੈਂ ਕਿਹਾ ਫੋਟੋ ਖਿੱਚ ਕੇ, ਉਹ ਆਂਦੇ ਸੀ, ਬਾਈ ਜੀ ਆਂਦੇ ਸੀ ਵੀ ਪਾਉਣੀਆਂ ਆ ਆਪਾਂ, ਡੀ ਸੀ ਨੂੰ ਭੇਜਾਂਗੇ ਜਾਂ ਕਿਸੇ ਨੂੰ।
ਹੂੰ ਹੂੰ ਹੂੰ
ਕੋਈ ਹੋਈ ਕਿਸੇ ਪ੍ਰਸ਼ਾਸਨ ਅਧਿਕਾਰੀ ਨਾਲ ਗੱਲ?
ਤੇ ਇੱਕ ਹੋ ਹੋਰ ਕਿਸੇ ਪ੍ਰਸ਼ਾਸਨ ਨੇ ਗੱਲ ਕੀਤੀ?
ਨਹੀਂ, ਕਿਸੇ ਕਿਸੇ ਅਧਿਕਾਰੀ ਨਾਲ ਕੋਈ ਗੱਲ ਨਹੀਂ ਹੋਈ ਸਾਡੀ।
ਕਿੱਦਣ ਡਿੱਗਿਆ ਇਹ ਕੱਲ੍ਹ?
ਪਰਸੋਂ ਦਾ ਡਿੱਗਿਆ ਇਹ।
ਪਰਸੋਂ ਡਿੱਗਿਆ।
ਹਾਂਜੀ।
ਅੱਛਾ, ਤੇ ਯਾਨੀ ਕਿ ਅੱਜ ਤੀਜਾ ਦਿਨ।
ਹਾਂਜੀ, ਅੱਜ ਤੀਜਾ ਦਿਨ ਆ।
ਹੂੰ।
ਤਾਂ ਮੈਂ ਬਹੁਤ ਸਾਰੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰੂੰਗਾ, ਕਿਉਂਕਿ ਪ੍ਰਸ਼ਾਸਨ ਦੀ ਜਦੋਂ ਤੱਕ ਕੋਈ ਹੈਲਪ ਕਰਦਾ ਜਾਂ ਪ੍ਰਸ਼ਾਸਨ ਦੀ ਜਦੋਂ ਤੱਕ ਕੋਈ ਗ੍ਰਾਂਟ ਆਉਂਦੀ ਹੈ ਇਹਨਾਂ ਲਈ, ਉਦੋਂ ਤੱਕ ਤਾਂ ਉਹ ਪਰਿਵਾਰ ਪੂਰਾ ਪਰੇਸ਼ਾਨ ਹੋ ਗਿਆ ਹੁੰਦਾ। ਪਤਾ ਨਹੀਂ ਕਿੰਨੇ ਕੁ ਕਚਹਿਰੀਆਂ ਦੇ ਗੇੜੇ ਮਾਰ ਕੇ ਇਹਨਾਂ ਨੂੰ ਅ, ਜਿਹੜਾ ਹੱਕ ਹੈ ਜਾਂ ਜਿਹੜੀ ਕੁਦਰਤੀ ਆਫਤ ਆਈ ਹੈ ਉਹਦਾ ਪੂਰਾ ਮੁਆਵਜ਼ਾ ਮਿਲਣਾ, ਪਤਾ ਨਹੀਂ ਮਿਲਣਾ ਵੀ ਹੈ ਜਾਂ ਨਹੀਂ ਮਿਲਣਾ। ਪਰ ਜਿਹੜੇ ਵੀਰ ਦੇਖ ਰਹੇ ਆ, ਕਿਰਪਾ ਕਰਕੇ ਇਸ ਭੈਣ ਦੀਆਂ ਅੱਖਾਂ 'ਚ ਤੁਸੀਂ ਹੰਝੂ ਦੇਖ ਸਕਦੇ ਹੋ, ਕਿਉਂਕਿ ਜਿਸ ਪਰਿਵਾਰ ਦੇ ਸਿਰ ਤੇ ਛੱਤ ਨਾ ਰਵੇ ਉਸ ਪਰਿਵਾਰ ਦੇ ਹਾਲਾਤ ਕਿਹੋ ਜਿਹੇ ਹੋ ਸਕਦੇ ਆ ਤੁਸੀਂ ਦੇਖ ਸਕਦੇ ਹੋ। ਭੈਣ ਵਿਚਾਰੀ ਦੱਸਦੀ ਹੈ ਵੀ ਮੈਂ ਘਰਾਂ 'ਚ ਕੰਮ ਕਰਦੀ ਆ। ਦੇਖ ਸਕਦੇ ਹੋ ਪਰਿਵਾਰ ਵਿਚਾਰਾ ਉਦਣ ਵੀ ਝੋਨਾ ਲਾਉਣ ਜਾਂਦਾ, ਇੱਕ ਮਜ਼ਦੂਰ ਪਰਿਵਾਰ ਨਾਲ ਸੰਬੰਧ ਰੱਖਦਾ ਤੇ ਆਉਂਦਾ ਦੇਖਦਾ ਤੇ ਮਕਾਨ ਢਹਿ ਢੇਰੀ ਹੋ ਜਾਂਦਾ। ਭੈਣੇ, ਕੀ ਸੋਚਦੇ ਕੀ ਸੀ ਵੀ ਝੋਨਾ ਲਾ ਕੇ ਕੀ ਕਰੋਗੇ?
ਝੋਨਾ ਲਾ ਕੇ ਤਾਂ ਵੀਰੇ ਐਂ ਸੋਚਿਆ ਸੀ, ਮੈਂ ਕਿਹਾ ਚੱਲ ਕਰਜ਼ਾ ਲਾ ਲਾਂਗੇ।
ਹੂੰ
ਕੁੜੀ ਆਂਦੀ ਸੀ, ਆਂਦੀ ਮੈਨੂੰ ਲੋਅਰ ਟੀ ਸ਼ਰਟ ਲੈ ਦੀ। ਮੈਂ ਕਿਹਾ ਕੋਈ ਨੀ ਪੁੱਤ, ਆਪਾਂ ਕਰਜ਼ਾ ਲਾ ਲਈਏ। ਮੈਂ ਕਿਹਾ ਆਂਦੇ ਤਾਂ ਹੁੰਦੇ ਸੀ ਜਵਾਕ ਵੀ ਆਪਾਂ ਆਪਦਾ ਘਰ ਬਣਾ ਲਈਏ ਬਣਾ ਲਈਏ।
ਹੂੰ
ਮੈਂ ਕਿਹਾ ਕੋਈ ਨੀ ਆਪਾਂ ਬਣਾ ਲਾਂਗੇ।
ਹੂੰ ਜਮਾਂ ਹੀ ਢਹਿ ਢੇਰੀ ਹੋ ਗਿਆ। ਭੈਣੇ ਕੀ
ਹੂੰ ਸਾਡਾ ਹਜੇ ਪਿਛਲਾ ਵੀ ਨੀ ਲੱਥਾ ਸੀ, ਪਿਛਲੇ ਵੀ ਹਜੇ ਅੱਧੇ ਦੇਣੇ ਸੀ ਅਸੀਂ।
ਕਿੰਨੀ ਜਗ੍ਹਾ ਸੀ ਭੈਣੇ ਇਹ?
ਆਹ ਡੂਢ ਕੁ ਮਰਲਾ ਸੀਗਾ ਵੀਰੇ।
ਹੂੰ, ਕਿ- ਇਹ ਕਿੰਨੇ ਕਮਰੇ ਸੀ?
ਇਹਦੇ ਚ ਦੋ ਕਮਰੇ ਸੀਗੇ।
ਦੋ ਕਮਰੇ ਸੀ, ਦੋਵੇਂ ਢਹਿ ਢੇਰੀ ਹੋ ਗਏ।
ਹਾਂ, ਦੋਵੇਂ ਢਹਿ ਢੇਰੀ ਹੋ ਗਏ।
ਕੋਈ ਕੋਈ ਸਮਾਨ ਕੱਢਿਆ ਵਿੱਚੋਂ?
ਨਾ, ਕੁਛ ਨੀ ਨਿਕਲਿਆ ਵੀਰੇ। ਕੱਲ ਹੂੰ ਕੱਲੇ ਦੋ ਸਿਲੰਡਰ ਨਿਕਲੇ ਆ ਬਸ, ਹੋਰ ਕੁਛ ਨੀ ਨਿਕਲਿਆ।
ਕੁਛ ਵੀ ਨਹੀਂ ਨਿਕਲਿਆ, ਬਾਕੀ ਸਾਰਾ। ਜੇ ਭੈਣੇ ਜੇ ਕੋਈ ਉਸ ਵਕਤ ਮੰਨ ਕੇ ਚੱਲੋ ਕੋਈ ਘਰੇ ਬੱਚਾ ਹੁੰਦਾ ਜਾਂ ਤੁਸੀਂ, ਨੁਕਸਾਨ ਵੀ ਹੋ ਸਕਦਾ ਸੀ ਨਾ।
ਬਾਕੀ ਸਾਰਾ। ਹਾਂ ਵੀਰੇ, ਅਸੀਂ ਹੁਣ ਪਏ ਰਹਿੰਦੇ ਸੀਗੇ ਤਿੰਨੇ।
ਹੂੰ
ਇਹ ਭੈਣ ਨੇ ਸਾਨੂੰ ਗੁਆਂਢਣ ਨੇ ਆ ਕੇ ਕਹਿਣਾ, ਕਹਿ ਦਿੰਦੀ ਤੁਹਾਡੇ ਉੱਤੇ ਡਿੱਗ ਪਊਗਾ, ਤੁਸੀਂ ਰਹਿਣ ਦਿਓ ਭੈਣ ਨੂੰ ਇੱਥੇ।
ਹੂੰ
ਇਹ ਆਪਦੀਆਂ ਗੱਡੀਆਂ ਗੁੱਡੀਆਂ ਸਾਈਡ ਤੇ ਕਰ ਲੈਂਦੇ, ਸਮਾਨ ਸਾਈਡ ਤੇ ਕਰ ਲੈਂਦੇ ਸੀ ਜਦੋਂ ਮੀਂਹ ਆ ਜਾਂਦਾ ਸੀਗਾ।
ਤਾਂ ਮੇਰੇ ਕੋਲੇ ਨਾ ਸ਼ਬਦ ਨਹੀਂ, ਤੇ ਮੈਂ ਜਦੋਂ ਬੋਲਦਾ ਥੋੜਾ ਜਿਹਾ ਸੋਚਣ ਤੇ ਮਜਬੂਰ ਹੋ ਜਾਂਦਾ ਵੀ ਕੀ ਬੋਲਾਂ ਕੀ ਨਾ ਬੋਲਾਂ, ਕਿਉਂਕਿ ਜਿਸ ਹਿਸਾਬ ਦੇ ਨਾਲ ਇਸ ਪਰਿਵਾਰ ਦੇ ਹਾਲਾਤ ਹੈ, ਜਿਸ ਹਿਸਾਬ ਦੇ ਨਾਲ ਇਹ ਜਿਹੜਾ ਘਰ ਹੈ ਉਹ ਢਹਿ ਢੇਰੀ ਹੋ ਗਿਆ। ਇੱਕ ਇੱਥੇ ਬਾਈ ਮੌਜੂਦ ਹੈ।
ਸਤਿ ਸ਼੍ਰੀ ਅਕਾਲ ਭਾਈ।
ਅ ਬਾਈ, ਤੁਹਾਡੀਆਂ ਵੀ ਅੱਖਾਂ ਨਮ ਹੈ ਹਨਾ, ਕਿਉਂਕਿ
ਬਿਲਕੁਲ ਜੀ, ਬਿਲਕੁਲ। ਗਰੀਬ ਪਰਿਵਾਰ ਹੈ ਜੀ, ਮਿਹਨਤ ਕਰਨ ਵਾਲਾ ਪਰਿਵਾਰ ਸੀਗਾ, ਠੀਕ ਹੈ।
ਹੂੰ
ਹਰੇਕ ਪਰਿਵਾਰ, ਗਰੀਬ ਪਰਿਵਾਰ ਹੋਵੇ ਜਾਂ ਆਪਣਾ ਜੋ ਵੀ ਹੋਵੇ, ਹਰੇਕ ਦੇ ਸੁਪਨੇ ਹੁੰਦੇ ਆ ਵੀ ਭਾਈ ਅਸੀਂ ਆਪਦਾ ਸੋਹਣਾ ਵਧੀਆ ਘਰ ਬਣਾਈਏ, ਠੀਕ ਹੈ। ਵਿਚਾਰੇ ਟਾਈਮ ਪਾਸ ਕਰੀ ਜਾਂਦੇ ਸੀਗੇ, ਇਹਨਾਂ ਨੂੰ ਐ ਪਤਾ ਹੀ ਨਹੀਂ ਸੀਗਾ ਵੀ ਆ ਸਾਡੀ ਛੱਤ ਡਿੱਗ ਪਊਗੀ। ਬਹੁਤ ਮਾੜਾ ਕੰਮ ਹੋਇਆ। ਅਸੀਂ ਕਹਿੰਦੇ ਹਾਂ ਭੈਣ ਭਰਾ ਨੂੰ ਜਿੰਨੀ ਵੀ ਹੈਲਪ ਹੋ ਸਕਦੀ ਹੈ ਭੈਣ ਦੀ ਕਰਨੀ ਚਾਹੀਦੀ ਹੈ, ਠੀਕ ਹੈ। ਵਿਚਾਰੇ ਪਤਾ ਨਹੀਂ ਕਿਵੇਂ ਟਾਈਮ ਪਾਸ ਕਰਦੇ, ਝੋਨਾ ਲਾਉਂਦੇ ਸੀਗੇ, ਠੀਕ ਹੈ।
ਹੂੰ
ਇਹ ਤਾਂ ਸ਼ੁਕਰ ਹੈ ਵੀ ਇਹਨਾਂ ਦੀਆਂ ਜਾਨਾਂ ਬਚ ਗਈਆਂ, ਠੀਕ ਹੈ। ਆਪਾਂ ਕਹਿੰਦੇ ਵੀ ਸਰਕਾਰਾਂ ਨੇ ਤਾਂ ਹੁਣ ਕੀ ਕਰਨਾ, ਗੇੜੇ ਕੱਢਦੀ ਹੈ। ਜੇ ਮੰਨ ਲਓ ਕੋਈ ਫਾਈਲ ਭਰਦਾ ਜਾਂ ਕੋਈ ਵੀ ਅੱਜ ਕੱਲ੍ਹ ਸਕੀਮ ਚੱਲ ਰਹੀ ਹੈ ਤਾਂ ਕੋਈ ਮ- ਕੋਸ਼ਿਸ਼ ਹੈ ਨਹੀਂ ਹੈ। ਘੱਟੋ ਘੱਟ ਪੰਦਰਾਂ ਪੰਦਰਾਂ ਵੀਹ ਵੀਹ ਗੇੜੇ ਲੱਗ ਜਾਂਦੇ ਆ, ਜਦੋਂ ਪੁੱਛਣ ਜਾਂਦੇ ਤੁਹਾਡੀ ਫਾਈਲ ਗਵਾਚ ਗਈ ਜੀ, ਦੁਬਾਰਾ ਤੋਂ ਭਰੋ ਜੀ। ਬਹੁਤ ਬੁਰਾ ਹਾਲ ਹੈ ਕਮੇਟੀ ਦਾ ਇਸ ਟਾਈਮ। ਅਸੀਂ ਕਹਿੰਦੇ ਕੋਈ ਹੋਰ ਕੋਈ ਭੈਣ ਭਰਾ ਮਦਦ ਕਰਦਾ ਜਾਂ ਸੰਸਥਾ ਵਗੈਰਾ ਕੋਈ ਕਰਦੇ ਤਾਂ ਬਹੁਤ ਵਧੀਆ ਗੱਲ ਹੈ, ਭੈਣ ਦੇ ਸਿਰ ਤੇ ਛੱਤ ਪੈ ਜੇ।
ਬਾਕੀ ਜਦੋਂ ਨੂੰ ਮੁਆਵਜ਼ਾ ਮਿਲਣਾ ਉਦੋਂ ਨੂੰ ਤਾਂ ਪਰਿਵਾਰ ਹੀ ਬਹੁਤ ਖੱਜਲ ਖੁਆਰ ਹੋ ਜਾਊਗਾ, ਰਹੂਗਾ ਵੀ ਕਿੱਥੇ ਹੈ ਨਾ, ਸਵਾਲ ਤਾਂ ਇਹ ਵੀ ਹੈਗਾ।
ਹਾਂ ਹਾਂ ਬਿਲਕੁਲ ਬਿਲਕੁਲ ਜੀ, ਗਾਂਹ ਟਾਈਮ ਹੁਣ ਮੀਂਹ ਦੇ ਟਾਈਮ ਹੈਗੇ ਆ, ਇਸ ਗੱਲ ਨੂੰ ਆਪਾਂ ਨੂੰ ਵੀ ਪਤਾ ਵੀ ਬਹੁਤ ਔਖਾ ਹੈਗਾ ਰਹਿਣਾ, ਠੀਕ ਹੈ ਨਾ। ਹੁਣ ਤਾਂ ਵਿਚਾਰੇ ਇਹੀ ਆ ਵੀ ਛੱਤ ਸੀਗੀ, ਚੱਲ ਬੈਠੇ ਸੀਗੇ, ਹੁਣ ਕਿੱਥੇ ਕਿਰਾਏ ਤੇ ਜਾਣ ਕੇ ਵਿਚਾਰੇ ਆਪਦੇ ਘਰ ਦਾ ਸਵਾਰਨ।
ਆ ਤੁਸੀਂ ਦੇਖ ਸਕਦੇ ਹੋ, ਮੈਂ ਨਾ ਦਰਵਾਜ਼ਾ ਖੋਲ ਕੇ ਦਿਖਾਊਂਗਾ ਤੇ ਆ। ਹਾਂਜੀ ਭੈਣੇ,
ਇੱਧਰ ਵੀਰੇ ਲੈਂਟਰ ਡਿੱਗਿਆ ਹੋਇਆ, ਖੁੱਲਣਾ ਨਹੀਂ ਗਾ ਇਹ।
ਦਰਵਾਜ਼ਾ ਵੀ ਨਹੀਂ ਖੁੱਲਦਾ।
ਨਹੀਂ ਖੁੱਲਦਾ ਵੀਰੇ ਇੱਧਰ ਉਹਦੀ ਕੰਧ।
ਤਾਂ ਆ ਆ ਨਾ ਅਸੀਂ ਇੱਕ ਗਵਾਂਢੀਆਂ ਦੇ ਘਰੇ ਆ, ਇਹਨਾਂ ਦੇ ਨਾਲ ਜਿਹੜਾ ਇੱਕ ਘਰ ਹੈ ਉਸ ਘਰ ਦੇ ਵਿੱਚ ਆ, ਉਧਰ ਦੀ ਇਹ ਘਰ ਦਿਖਾਉਨੇ ਆ ਤੁਹਾਨੂੰ। ਇਸ ਪਰਿਵਾਰ ਦਾ ਵੀ ਧੰਨਵਾਦ ਜਿਨ੍ਹਾਂ ਨੇ ਵਿਚਾਰਿਆਂ ਨੇ ਕੰਧ ਭੰਨ ਕੇ ਇਹ ਪਰਿਵਾਰ ਨੂੰ ਜਿਹੜਾ ਉਹ ਕਿਤੇ ਥੋੜਾ ਜਿਹਾ ਸਮਾਨ ਕੱਢਣ ਲਈ ਸਹਾਰਾ ਦਿੱਤਾ, ਪਰ ਸਮਾਨ ਨਿਕਲਿਆ ਹੀ ਨਹੀਂ। ਸਮਾਨ ਤਾਂ ਨਿਕਲਦਾ ਜੇ ਕੁਝ ਬਚਿਆ ਹੁੰਦਾ। ਆਹ ਦੇਖ ਲਓ ਤੁਸੀਂ ਕਿਸ ਤਰੀਕੇ ਦੇ ਨਾਲ ਪੱਖੇ ਪਏ ਆ, ਗੱਦੇ ਪਏ ਆ, ਬਿਸਤਰੇ ਪਏ ਆ, ਜਿਹੜੇ ਕਦੇ ਇਹਨਾਂ ਨੇ ਚਾਵਾਂ ਨਾਲ ਲਏ ਹੋਣਗੇ, ਅਸੀਂ ਸੌਖੀ ਨੀਂਦ ਸੋਵਾਂਗੇ। ਭੈਣ ਦੱਸਦੀ ਹੈ ਵੀ ਉਹ ਇੱਕ ਪੱਖਾ ਉਹ ਵੀ ਨਿਕਲਿਆ ਨਹੀਂ। ਇੱਧਰਲੇ ਪਾਸੇ ਦੇਖ ਸਕਦੇ ਹੋ, ਆਹ ਥੋੜਾ ਜਿਹਾ ਬਚ ਗਿਆ, ਬੱਤੇ ਪਾਏ ਹੋਏ ਆ, ਇਹ ਵੀ ਡਿੱਗਣ ਵਾਲਾ ਹੀ ਹੈ। ਤੇ ਕੋਈ ਇਸ ਵਕਤ ਨਾ ਸ਼ਬਦ ਨਹੀਂ ਮੇਰੇ ਕੋਲੇ ਵੀ ਇਸ ਪਰਿਵਾਰ ਦੀ ਮਦਦ ਲਈ ਹੁਣ ਕੌਣ ਪਹੁੰਚੂਗਾ। ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਤੇ, ਪੰਜਾਬੀਆਂ ਤੇ, ਪੰਜਾਬੀ ਐਨ ਆਰ I ਵੀਰਾਂ ਤੇ ਪੂਰਾ ਪੰਜਾਬ, ਪਰ ਹੁਣ ਕਿਸੇ ਰੱਜੇ ਨੂੰ ਰਜਾਉਣ ਨਾਲੋਂ ਇਸ ਪਰਿਵਾਰ ਦੀ ਜ਼ਰੂਰ ਮਦਦ ਕਰਿਓ। ਜਿੰਨੇ ਵੀ ਜਾਣੇ ਵੀਡੀਓ ਦੇਖ ਰਹੇ ਆ, ਮੇਰੀ ਬੇਨਤੀ ਹੈ ਤੇ ਅਸੀਂ ਵੀ ਇੱਕ ਫੈਸਲਾ ਇੱਥੇ ਲੈ ਕੇ ਜਾਵਾਂਗੇ, ਇਸ ਵੀਡੀਓ ਦੀ ਜੋ ਵੀ ਕਮਾਈ ਹੋਊਗੀ ਅਸੀਂ ਇਸ ਪਰਿਵਾਰ ਨੂੰ ਦੇਵਾਂਗੇ, ਜੋ ਵੀ ਹੋਊਗੀ। ਜੇ ਤੁਸੀਂ ਇਸ ਪਰਿਵਾਰ ਦੀ ਮਦਦ ਨਹੀਂ ਕਰ ਸਕਦੇ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ, ਤਾਂ ਉਸ ਵੀਰ ਤੱਕ ਪਹੁੰਚ ਜੇ ਜੋ ਇਹਨਾਂ ਦੀ ਮਦਦ ਕਰ ਸਕੇ। ਹੁਣ ਦੇਖਦੇ ਹਾਂ ਇਸ ਪਰਿਵਾਰ ਦੀ ਮਦਦ ਕੌਣ ਕਰਦਾ ਤੇ ਕਿਵੇਂ ਹੁੰਦੀ।